ਆਹ ਮੇਲ ਫਲਾਵਰ ਹੁੰਦਾ, ਇਹਨੂੰ ਫਲ ਨਹੀਂ ਲੱਗਦਾ, ਇਹਨੂੰ ਇਕੱਲਾ ਫੁੱਲ ਖਿੜਨਾ ਇਹਨੇ, ਫੁੱਲ ਖਿੜ ਕੇ ਇਹਨੇ ਬਸ ਹੋ ਜਾਣਾ ਜੀ ਬਸ, ਇਹਦਾ ਫਲ ਨਹੀਂ ਬਣਨਾ। ਤੇ ਫਲ ਹਮੇਸ਼ਾ ਇਹਦਾ ਹੀ ਬਣੂਗਾ ਜਿਹਨੂੰ ਇਦਾਂ ਦਾ ਇਹ ਫੀਮੇਲ ਹੈ ਨਾ, ਇਹਨਾਂ ਕੁ ਧਿਆਨ ਰੱਖ ਲਿਓ। ਹੁਣ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਜੇ ਤੇ ਤੁਹਾਡੇ ਇਸ ਤਰੀਕੇ ਨਾਲ ਨਵੀਂ ਫੋਟ ਹੈ ਜਿਹੜੀ ਆ, ਨਵੀਂ ਫੋਟ ਹੈ ਨਾ, ਇਹਨੂੰ ਆਹ ਵਾਲੇ ਫੀਮੇਲ ਫਲਾਵਰ ਆ ਰਹੇ, ਦੇਖੋ ਆਹ ਵੀ ਫੀਮੇਲ ਫਲਾਵਰ ਆ ਰਿਹਾ, ਠੀਕ ਹੈ। ਜੇ ਤੇ ਇਦਾਂ ਦੇ ਫਲਾਵਰ ਤੁਹਾਡੇ ਆ ਰਹੇ ਆ ਫੇਰ ਤੇ ਠੀਕ ਹੈ, ਜੇ ਇਦਾਂ ਦੇ ਫਲਾਵਰ ਨਹੀਂ ਆ ਰਹੇ ਹੈ ਨਾ, ਤੇ ਤੁਸੀਂ ਉੱਤੇ ਪਲਾਨੋਫਿਕਸ ਦਵਾਈ ਕਰਨੀ ਹੈ ਜੀ। ਪਲਾਨੋਫਿਕਸ ਕਰਨੀ ਹੈ 4 ml 25 litre ਪਾਣੀ 'ਚ, ਬਾਇਰ ਕੰਪਨੀ ਲੀਟਰ ਪਾਣੀ 'ਚ 4 ml ਪਾਉਣੀ, ਇਹ ਤੋਂ ਵੱਧ ਨਹੀਂ ਪਾਉਣੀ, ਬਹੁਤ ਹੈ ਜੀ। ਉਹ ਕੀ ਕਰੂਗਾ ਕਿ ਇਹਦੇ ਹਾਰਮੋਨ ਬੈਲੈਂਸ ਕਰ ਦੂਗੀ। ਹਾਰਮੋਨ ਬੈਲੈਂਸ ਹੋਣ ਦੇ ਨਾਲ ਜਿਹੜਾ ਤੁਹਾਡਾ ਫੀਮੇਲ ਫਲਾਵਰ ਹੈ ਜਿਹੜਾ, ਇਹ ਵੱਧ ਆਉਣਾ ਜਿਹੜਾ ਸ਼ੁਰੂ ਹੋ ਜੂ। ਕਿਸੇ ਵੀ ਵੇਲ ਵਾਲੀ ਫਸਲ 'ਚ ਤੁਸੀਂ ਕਰ ਸਕਦੇ ਹੋ, ਇਹ ਕੱਦੂ 'ਚ ਕਰ ਸਕਦੇ ਹੋ, ਘੀਆ ਤੋਰੀ 'ਚ ਕਰ ਸਕਦੇ ਹੋ, ਕਰੇਲੇ 'ਚ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਸਾਨੂੰ ਪਲਾਨੋਫਿਕਸ ਦੀ ਮੇਰੇ ਹਿਸਾਬ ਨਾਲ ਤਾਂ ਜ਼ਰੂਰਤ ਨਹੀਂ, ਕਿਉਂਕਿ ਸਾਡੇ ਜਿਹੜੇ ਫੀਮੇਲ ਫਲਾਵਰ ਜਿਹੜੇ ਐਵਰੇਜ ਹੈਗੇ ਆ ਜੀ, ਬਹੁਤ ਜ਼ਿਆਦਾ ਜਿੰਨੇ ਕੁ ਇਸ ਮੌਸਮ 'ਚ ਲੱਗਣੇ ਉਨੇ ਕੁ ਹੈਗੇ ਆ। ਦੇਖੋ ਇੱਕ ਮੈਂ ਕਿਹਾ ਸੀ 1, 2, 3 ਹੈ ਨਾ, ਤੇ 4, 5, 6, ਇਹ ਇੰਨੀ ਕੁ ਜਗ੍ਹਾ ਦੇ ਵਿੱਚ 6-7 ਫਰੂਟ ਸਾਡੇ ਜਿਹੜੇ ਮੌਜੂਦ ਹੈਗੇ ਆ, ਜਿਹੜੇ ਸਰਵਾਈਵ ਕਰ ਜਾਣੇ ਆ, ਠੀਕ ਹੈ ਜੀ। ਇਹ ਆਪਣਾ ਇੱਕ ਚੀਜ਼ ਹੋ ਗਈ। ਜਿਨ੍ਹਾਂ ਦੇ ਹੁਣ ਫੀਮੇਲ ਫਲਾਵਰ ਨਹੀਂ ਆ ਰਹੇ, ਮੰਨ ਲਓ ਖਾਲੀ ਇਦਾਂ ਦੇ ਝੂਠੇ ਫੁੱਲ ਇਦਾਂ ਦੇ ਖਿੜੀ ਜਾਂਦੇ ਨਾ, ਇਦਾਂ ਦੇ ਝੂਠੇ ਫੁੱਲ ਹੀ ਖਿੜੀ ਜਾਂਦੇ ਆ, ਉਹ ਬਾਇਰ ਦੀ ਪਲਾਨੋਫਿਕਸ ਦਵਾਈ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਨੰਬਰ 2, ਵੇਲਾਂ ਤੇ ਬਹੁਤ ਲੰਬੀਆਂ ਹੋਈ ਜਾ ਰਹੀਆਂ ਜੀ ਤੇ ਦੋਵਾਂ ਚੋਂ ਕੋਈ ਫੁੱਲ ਵੀ ਨਹੀਂ ਖਿੜਦਾ ਹਨਾ, ਵੀ ਵੇਲ ਦੀ ਐਡੀ ਐਡੀ ਦੂਰ ਜਾ ਕੇ ਟਾਹਣੀ ਨਿਕਲਦੀ, ਕੋਈ ਫੁੱਲ ਵੀ ਨਹੀਂ ਖਿੜ ਰਿਹਾ ਹਨਾ। ਫਿਰ ਤੁਸੀਂ ਉੱਤੇ ਆਪਣੀ ਕਰਨੀ ਹੈ ਜੀ ਲੀਓਸਿਨ, ਲੀਓਸਿਨ ਬਾਸਫ ਕੰਪਨੀ ਦੀ ਆਪਣੀ ਆਉਂਦੀ ਹੈ, ਉਹ ਦਵਾਈ ਕਰਕੇ ਥੋੜਾ ਜਿਹਾ ਵੇਲਾਂ ਦਾ ਵਾਧਾ ਰੋਕ ਦਿਓ, ਜਾਂ ਤੁਸੀਂ ਉਹਨਾਂ ਦਾ ਸਿਰੇ ਪਿੰਚ ਕਰ ਦਿਓ। ਇੱਥੋਂ ਸਿਰ ਹੈ ਨਾ ਜਿਹੜਾ, ਸਿਰ ਇੱਥੋਂ ਤੋੜ ਦਿਓ। ਇਹ ਜਗ੍ਹਾ ਤੇ ਜਦੋਂ ਆਪਾਂ ਪਿੰਚ ਕਰ ਦਾਂਗੇ ਤਾਂ ਇਹਦੀਆਂ ਸਾਈਡ ਬ੍ਰਾਂਚਾਂ ਸ਼ੁਰੂ ਹੋਣਗੀਆਂ, ਇੱਥੋਂ ਸਾਈਡਾਂ ਨੂੰ ਬ੍ਰਾਂਚਾਂ ਜਿਹੜੀਆਂ ਸ਼ੁਰੂ ਹੋ ਗਈਆਂ, ਸਾਈਡ ਬ੍ਰਾਂਚਾਂ ਜਿਹੜੀਆਂ ਸ਼ੁਰੂ ਹੋ ਗਈਆਂ, ਉਹਨਾਂ ਤੇ ਤੁਹਾਡਾ ਜਿਹੜਾ ਫਲ ਆਉਣਾ ਉਹ ਸ਼ੁਰੂ ਹੋ ਜਾਊਗਾ ਜੀ।